ਤੇ ਤਰੀਕੇ ਨਾਲ ਜਿਹੜੀ ਇਹ ਔਰਤ ਪ੍ਰਭੂ ਦੇ ਦਾਸ 'ਤੇ ਦੋਸ਼ ਲਾ ਰਹੀ ਆ ਹੋ ਸਕੇ ਕਈ ਸਾਲਾਂ ਤੋਂ ਜਾਂ ਕਈ ਮਹੀਨਿਆਂ ਤੋਂ ਟਰਾਈ ਮਾਰਦੀ ਰਹੀ ਹੋਵੇ ਜਾਂ ਪ੍ਰਭੂ ਦੇ ਦਾਸ 'ਤੇ ਗਲਤ ਨਜ਼ਰ ਰੱਖਦੀ ਹੋਵੇ ਤੇ ਪ੍ਰਭੂ ਦੇ ਦਾਸ ਦੇ ਪਾਸਪਲ ਬਲਜਿੰਦਰ ਨੇ ਇਹਦੀ ਗੱਲ ਨਾ ਮੰਨੀ ਹੋਵੇ ਤੇ ਇਹਨੂੰ ਇਸ ਕਰਕੇ ਇਹ ਹੋਇਆ ਪਾਸਪਲ ਬਲਜਿੰਦਰ ਨੇ ਮੇਰੀ ਗੱਲ ਨਹੀਂ ਮੰਨੀ ਹੋ ਸਕਿਆ ਉਹਨੂੰ ਨਾ ਪਤਾ ਹੋਵੇ ਪਰ ਇਹ ਉਹਤੇ ਟਰਾਈਆਂ ਮਾਰਦੀ ਨਹੀਂ ਇਹ ਜਿਹੜਾ ਯੂਸੁਫ ਦੀ ਜੋ ਸਭ ਤੇ ਉਹ ਇਸਤਰੀ ਨਜ਼ਰ ਰੱਖਦੀ ਹੀ ਬੁਰੀ ਇਹ ਪ੍ਰਭੂ ਦੇ ਦਾਸ ਨੇ ਬੁਰੀ ਨਜ਼ਰ ਰੱਖਦੀ ਤੇ ਜਦੋਂ ਪ੍ਰੇਸ਼ਾ ਲਾਰਡ ਸਭ ਕੋ ਜੈਮਸੀ ਦੀ ਮੈਂ ਪ੍ਰਭੂ ਦਾ ਦਾਸ 파ਸ਼ ਸਕੁੰਦਰ ਰਾਜਾ ਮੈਂ ਉਸ ਦਿਨਾਂ ਤੋਂ ਇੱਕ ਵੀਡੀਓ ਦੇਖ ਰਿਹਾ ਹਾਂ ਕਿ ਜਿਸ ਤਰ੍ਹਾਂ ਪ੍ਰੋਫੈਟ ਬਲਜਿੰਦਰ ਜੀ ਆ ਔਰ ਇੱਕ ਔਰਤ ਆ ਜਿਹੜੀ ਉਹਨਾਂ ਤੇ ਦੋਸ਼ ਲਾ ਰਹੀ ਆ ਬੱਦ ਚੱਲ ਜੀ ਦਾ ਦੋਸ਼ ਲਾ ਰਹੀ ਆ ਔਰ ਇਹ ਗੱਲ ਜਿਹੜੀ ਆ ਦੋਸ਼ ਉਹ ਜਿਹੜੀ ਔਰਤ ਜਿਹੜੀ ਔਰਤ ਪ੍ਰਭੂ ਦੇ ਦਾਸ ਤੇ ਦੋਸ਼ ਲਾ ਰਹੀ ਆ ਉਹ ਮੈਂ ਤੁਹਾਨੂੰ ਦੱਸਦਾ ਹਾਂ ਉਸ ਉਹਦੇ ਬਾਰੇ ਸੱਚ ਕਿ ਉਹ ਦੋਸ਼ ਕਿਉਂ ਲਾ ਰਹੀ ਹੈ ਉਹਦੇ ਏਡਾ ਵੱਡਾ ਜਿਹੜਾ ਇੱਕ ਦੋਸ਼ ਆ ਵੱਧ ਚਲਣੀ ਦਾ ਲਾਉਣ ਵਾਲਾ ਇਹ ਕਿਉਂ ਲਾਇਆ ਹੈ ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਕਿਉਂਕਿ ਜਿਸ ਤਰ੍ਹਾਂ ਬਾਈਬਲ 'ਚ ਲਿਖਿਆ ਹੈ ਉਤਪਤ 39 ਦੇ ਆਇ ਉਤਪਤ 39 ਦੇ ਇਹ ਪਵਿੱਤਰ ਬਾਈਬਲ 'ਚ ਲਿਖਿਆ ਹੈ ਕਿ ਇੱਕ ਪੋਟੀਫਰ ਗ੍ਰਾਮ ਦਾ ਇੱਕ ਵਿਅਕਤੀ ਹੀ ਉਹਦੀ ਇਸਤਰੀ ਉਹਦੀ ਜਿਹੜੀ ਇਸਤਰੀ ਹੀ ਬਾਈਬਲ ਚ ਲਿਖਿਆ ਪ੍ਰਭੂ ਦੇ ਦਾਸ ਯੂਸੁਫ ਦੇ ਨਾਲ ਅੱਖਾਂ ਲਾਉਣ ਲੱਗ ਪਈ ਪਰ ਪ੍ਰਭੂ ਦਾ ਦਾਸ ਨਹੀਂ ਉਹ ਅੱਖਾਂ ਬੁਲਾਉਂਦਾ ਠੀਕ ਹੈ ਔਰ ਕਈ ਮਹੀਨਿਆਂ ਤੋਂ ਕਈ ਟਾਈਮ ਤੋਂ ਉਹਨੂੰ ਤੰਗ ਵੀ ਕਰਦੀ ਰਹੀ ਤੇ ਕਹਿੰਦੀ ਰਹਿੰਦੀ ਹੀ ਕਿ ਮੇਰੇ ਨਾਲ ਲੇਟ ਮੇਰੇ ਨਾਲ ਸੌ ਮੇਰਾ ਅਲੇਸ਼ ਬਣਾ ਤੇ ਇੱਕ ਦਿਨ ਉਹ ਇਸਤਰੀ ਨੇ ਵੇਖਿਆ ਕਿ ਘਰ ਵਿੱਚ ਕੋਈ ਨਹੀਂ ਇਕੱਲਾ ਯੂਸੁਫ ਹੀ ਆ ਤੋ ਇਸਤਰੀ ਯੂਸੁਫ ਦੇ ਕਹਿੰਦੀ ਮੇਰੇ ਨਾਲ ਲੇਟ ਪਰ ਯੂਸੁਫ ਕਹਿੰਦਾ ਕਿ ਮੈਂ ਐਡੀ ਵੱਡੀ ਬ੍ਰਿਆਈ ਪ੍ਰਭੂ ਦੇ ਖਿਲਾਫ ਨਹੀਂ ਕਰ ਸਕਦਾ ਔਰ ਜਦੋਂ ਯੂਸੁਫ ਨੂੰ ਉਹਨੇ ਫੜਨ ਦੀ ਕੋਸ਼ਿਸ਼ ਕੀਤੀ ਔਰ ਯੂਸੁਫ ਉਥੋਂ ਪਾਚ ਗਿਆ ਤੇ ਉਹਦਾ ਕੱਪੜਾ ਜਿਹੜਾ ਯੂਸੁਫ ਦਾ ਹੈ ਉਹਦੇ ਹੱਥ ਵਿੱਚ ਰਹਿ ਗਿਆ ਜਦੋਂ ਇਸਤਰੀ ਨੂੰ ਪਤਾ ਲੱਗਾ ਕਿ ਜਿਹੜਾ ਕੰਮ ਹੈ ਜਿਹੜਾ ਕੰਮ ਹੈ ਜੂਸਬ ਦੇ ਖਿਲਾਫ ਸੋਚਿਆ ਹੀ ਉਹ ਨਹੀਂ ਹੋਇਆ ਤੇ ਕਿਉਂ ਨਾ ਕਿ ਜੂਸਬ ਵੀ ਰੌਲਾ ਪਾ ਦੇ ਇਹਦੇ ਨਾਲੋਂ ਪਹਿਲਾਂ ਮੈਂ ਰੌਲਾ ਪਾ ਦਿੰਦੀ ਹਾਂ ਉਸ ਇਸਤਰੀ ਨੇ ਜੂਸਬ ਦੇ ਬਾਰੇ ਰੌਲਾ ਪਾਤਾ ਕਿ ਉਹ ਮੇਨ ਮੈਨਾਂ ਜ਼ਬਰਦਸਤੀ ਕੀਤੀ ਜਾਂ ਮੇ ਮੈਨਾਂ ਲੇਟਣ ਲੱਗਾ ਹੀ ਫਿਰ ਮੈਂ ਚੀਕਾ ਮਾਰਨੇ ਵੀ ਫਿਰ ਮੈਂ ਉਥੋਂ ਆਪਣੀ ਮਾਹ ਮਾਹੀ ਬਚੀਆਂ ਉਸ ਬੰਦੇ ਨੇ ਮੇਰੇ ਨਾਲ ਜੂਸਬ ਨੇ ਇਦਾਂ ਕੀਤਾ ਹੈ ਇਸੇ ਤਰੀਕੇ ਨਾਲ ਜਿਹੜੀ ਇਹ ਔਰਤ ਪ੍ਰਭੂ ਦੇ ਦਾਸ ਤੇ ਦੋਸ਼ ਲਾ ਰਹੀ ਆ ਹੋ ਸਕੇ ਕਈ ਸਾਲਾਂ ਤੋਂ ਜਾਂ ਕਈ ਮਹੀਨਿਆਂ ਤੋਂ ਪ੍ਰਭੂ ਦੇ ਦਾਸ ਤੇ ਟਰਾਈ ਮਾਰਦੀ ਰਹੀ ਹੋਵੇ ਜਾਂ ਪ੍ਰਭੂ ਦੇ ਦਾਸ ਤੇ ਗਲਤ ਨਜ਼ਰ ਰੱਖਦੀ ਹੋਵੇ ਤੇ ਪ੍ਰਭੂ ਦੇ ਦਾਸ ਦੇ ਪਾਸਟਰ ਬਲਜਿੰਦਰ ਨੇ ਇਹਦੀ ਗੱਲ ਨਾ ਮੰਨੀ ਹੋਵੇ ਤੇ ਇਹਨੂੰ ਇਸ ਕਰਕੇ ਇਹ ਹੋਇਆ ਕਿ ਜੇ ਪਾਸਟਰ ਬਲਜਿੰਦਰ ਨੇ ਮੇਰੀ ਗੱਲ ਨਹੀਂ ਮੰਨੀ ਹੋ ਸਕੇ ਉਹਨੂੰ ਨਾ ਪਤਾ ਹੋਵੇ ਪਰ ਇਹ ਉਹਤੇ ਟਰਾਈਆਂ ਮਾਰਦੀ ਨਹੀਂ ਇਹ ਜਿਹਦਾ ਯੂਸਫ ਦੀ ਯੂਸਫ ਤੇ ਉਹ ਇਸਤਰੀ ਨਜ਼ਰ ਰੱਖਦੀ ਹੀ ਬੁਰੀ ਇਹ ਪ੍ਰਭੂ ਦੇ ਦਾਸ ਤੇ ਬੁਰੀ ਨਜ਼ਰ ਰੱਖਦੀ ਤੇ ਜਦੋਂ ਪਤਾ ਲੱਗਾ ਕਿ ਪ੍ਰਭੂ ਦਾ ਦਾਸ ਮੇਰਾ ਸਹਿਮਤ ਨਹੀਂ ਹੈ ਪ੍ਰੋਫੈਟ ਬਲਜਿੰਦਰ ਇਸ ਕਰਕੇ ਇਹਦੇ ਦੋਸ਼ ਲਾ ਦਿੱਤਾ ਹੈ ਕਿ ਮੇਰੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਨੇ ਕੀਤਾ ਹੈ ਤੇ ਕਿਹਾ ਕਿ ਮੈਨਾਂ ਇਸ ਤਰ੍ਹਾਂ ਇਸ ਤਰ੍ਹਾਂ ਨੇ ਕੀਤਾ ਹੈ ਜਿੱਦਨ ਪਹਿਲੇ ਦਿਨੇ মিডিਆ ਚ ਆਈ ਆ ਉਦਨੇ ਨੇ ਮੂੰਹ ਨੰਗਾ ਕੀਤਾ ਸੀ ਠੀਕ ਹੈ ਤੇ ਹੁਣ ਇਹਨੇ ਮੂੰਹ ਟੱਕਿਆ ਹੈ ਤੂੰ ਸਾਰੇ ਆਪਣੇ ਆਮਣ ਤੇ মিডিਆ ਦੇ ਸਾਹਮਣੇ ਗਲਤ ਪੇਸ਼ ਕਰ ਬੈਠੀ ਹੋਣ ਤੈਨੂੰ ਮੂੰਹ ਟੱਕਣ ਦਾ ਕੀ ਫਾਇਦਾ ਠੀਕ ਹੈ ਔਰ ਬਾਕੀ ਜਿਨ੍ਹਾਂ ਦੇ ਪਿੱਛੇ ਤੂੰ ਲੱਗੀ ਆ ਨਾ ਐ ਵਿਸਬ ਵਿਜੀ ਮਾਨੂੰਵਲ ਨਾ ਹੀ ਹੁਣ ਉਹ ਵਿਜੀ ਨਾ ਹੀ ਉਹ ਮਾਨੂੰਵਲ ਰਹਿ ਗਿਆ ਹੈ ਤੇ ਨਾ ਉਹ ਵਿਸਬ ਰਹਿ ਗਿਆ ਕਿਉਂਕਿ ਭਾਈ ਉਹਨੂੰ ਮੈਂ ਕਿਉਂ ਕਿਹਾ ਹੈ ਕਿ ਉਹ ਨਾ ਮਾਨੂੰਵਲ ਰਹਿ ਗਿਆ ਤੇ ਨਾ ਵਿਸਬ ਰਹਿ ਗਿਆ ਪਤਾ ਕੀ ਲਿਖਿਆ ਵਚਨ ਚ ਵਚਨ ਚ ਲਿਖਿਆ ਹੈ ਕਿ ਪ੍ਰੇਮ ਸਾਰੇ ਪਾਪਾ ਨੂੰ ਟੱਕ ਦਿੰਦਾ ਵਾ ਠੀਕ ਹੈ ਔਰ ਫਿਰ ਬਾਈਬਲ ਚ ਲਿਖਿਆ ਤਰ ਮੀ ਬੰਦਾ ਕਿਸੇ ਨੂੰ ਬਦਲਾਮ ਨਹੀਂ ਕਰਦਾ ਜੇ ਕਿਸੇ ਦੀ ਬਦੀ ਦੇਖਿਓ ਲੈ ਉਹ ਬਦਲਾਮ ਨਹੀਂ ਕਰਦਾ ਤੇ ਤੁਸੀਂ ਆਰ ਵਰਡ ਦੇ ਵਿੱਚ ਸਾਰੇ মিডিਏ ਵਿੱਚ ਪ੍ਰਭੂ ਦੇ ਦਾਸ ਤੁਸੀਂ ਬਦਲਾਮ ਕਰ ਰਹੇ ਠੀਕ ਹੈ ਐਡੀ ਵੱਡੀ ਸੇਵਕਾਈ ਇੰਨੇ ਵੱਡੇ ਚਮਤਕਾਰ ਇੰਨਾ ਪ੍ਰਭੂ ਦਾ ਪ੍ਰਬੰਧ ਬਿਨਾ ਪਵਿੱਤਰਤਾਈ ਤੋਂ ਨਹੀਂ ਖੁਦਾ ਕਰਦਾ ਕਿਉਂਕਿ ਜਿਹੜੇ ਅਸਲੀ ਖੁਦਾ ਦੇ ਸੇਵਕ ਹੋਣਗੇ ਨਾ ਉਹਨਾਂ ਨੂੰ ਪਤਾ ਹੈ ਕਿ ਬਿਨਾ ਪਵਿੱਤਰਤਾਈ ਤੋਂ ਪਰਮੇਸ਼ਰ ਚਮਤਕਾਰ ਨਹੀਂ ਕਰਦਾ ਠੀਕ ਹੈ ਬਿਨਾ ਪਵਿੱਤਰਤਾਈ ਤੋਂ ਐਡੀ ਵੱਡੀ ਵੱਡੀ ਕੰਮ ਨਹੀਂ ਹੁੰਦੀ ਬਿਨਾ ਪਵਿੱਤਰਤਾਈ ਤੋਂ ਐਡੀਆਂ ਵੱਡੀਆਂ ਵੱਡੀਆਂ ਪੀੜਾ ਨਹੀਂ ਲੱਗਦੀਆਂ ਠੀਕ ਹੈ ਤੇ ਇਸ ਤਰੀਕੇ ਦੇ ਨਾਲ ਇਹ ਮੇਰੇ ਹਿਸਾਬ ਨਾਲ ਜਦੋਂ ਇਹ ਕੁੜੀ ਦੇ ਘਰ ਬੱਚਾ ਹੋਇਆ ਨਾ ਇਹਨਾਂ ਕੋ ਪੈਸੇ ਪੈਸੇ ਨਹੀਂ ਜਾਂਦੇ ਹੈਗੇ ਤੇ ਜਿਹੜਾ ਵਿਜੇ ਮਾਨੂ ਵਾਲਿਆ ਨਾ ਇਹਨੇ ਉਹਨੂੰ ਪੈਸੇ ਦਿੱਤੇ ਆ ਉਦੋਂ ਠੀਕ ਐ ਮਦਦ ਕਰਤੀ ਜਿਆਦਾ ਦਰਦੀ ਬਣ ਗਿਆ ਉਹਨਾਂ ਦੇ ਜਦੋਂ ਕੁੜੀ ਦਾ ਪ੍ਰੋਬਲਮ ਐ, ਆਪਰੇਟ ਹੋਇਆ ਬੱਚਾ ਐ ਇਹਨੂੰ ਠੀਕ ਐ ਤੇ ਉਦੋਂ ਵਿਜੇ ਮਾਨੂਵਾਲ ਨੇ ਉਹਨੂੰ ਪੈਸੇ-ਪੈਸੇ ਦਿੱਤੇ ਆ ਠੀਕ ਐ ਤੇ ਇਸ ਕਰਕੇ ਇਹਨਾਂ ਦੇ ਨਾਲ ਬਣ ਗਈ ਐ ਤੇ ਵਿਜੇ ਮਾਨੂਵਾਲ ਨੇ ਪ੍ਰਭੂ ਦੇ ਦਾਸ ਦੇ ਖਿਲਾਫ ਇਸ ਕੁੜੀ ਨੂੰ ਖੜਾ ਕੀਤਾ ਵਾ ਕਿ ਦੋਸ਼ ਲਵਾ ਕੇ ਤੇ ਇਹਨੂੰ ਜੇਲ੍ਹ ਚ ਛੁੱਟੀ ਐ ਜਿੱਦਾਂ ਜੋਸੇਫ ਨੂੰ ਛੁੱਟਿਆ ਐ ਜੇ ਯੂਸੁਫ ਜੇਲ੍ਹ ਚ ਚਲ ਵੀ ਗਿਆ ਹੈ ਨਾ ਯਹਵਾ ਤਾਂ ਉਹਦੀ ਅੰਗਸਾਂਗੀ ਤੇ ਭਾਵੇਂ ਯੂਸੁਫ ਦੇ ਨਾਲ ਕੋਈ ਵਿਅਕਤੀ ਨਹੀਂ ਨਾ ਹੈਗਾ ਪਰ ਪ੍ਰਭੂ ਉਹਦੇ ਨਾਲ ਸੀ ਪ੍ਰਭੂ ਦੇ ਦਾਸ ਦੇ ਨਾਲ ਭਾਵੇਂ ਕੋਈ ਵੀ ਇਨਸਾਨ ਨਾਲ ਨਹੀਂ ਹੋਗਾ ਨਾ ਪ੍ਰਭੂ ਯਿਸੂ ਮਸੀਹ ਉਹਦੇ ਨਾਲ ਆ ਪ੍ਰਭੂ ਦਾ ਹੱਥ ਉਹਦੇ ਨਾਲ ਹੈ ਉਹ ਸਾਰੀਆਂ ਚੀਜ਼ਾਂ ਤੋੜਨ ਦੀ ਸ਼ਕਤੀ ਰੱਖਦਾ ਹੈ ਤੇ ਬਾਕੀ ਇਹ ਕੁੜੀ ਜਿਹੜੀ ਆ ਜਿਹੜੀ ਔਰਤ ਆ ਤੇ ਇਸੇ ਕਰਕੇ ਇਹ ਮਤਲਬ ਕੀ ਇਹ ਬੁਰੀ ਨਜ਼ਰ ਰੱਖਦੀ ਠੀਕ ਹੈ ਪ੍ਰਭੂ ਦੇ ਦਾਸ ਸੇ ਇਹ ਬੁਰੀ ਨਜ਼ਰ ਰੱਖਦੀ ਜੇ ਤੈਨੂੰ ਪਤਾ ਹੈ ਕਿ ਮੇਰੇ ਤੇ ਪਾਸਟਰ ਬੇਨਾ ਐਦਾ ਕਰਦਾ ਤੇ ਤੂੰ ਤੇ ਤੇਰੀ ਫੈਮਿਲੀ ਨਜ਼ਰ ਚਰਚ ਵਿੱਚ ਕੀ ਕਰਦੀ ਤੂੰ ਪਹਿਲੇ ਦਿਨ ਥੋੜਾ ਭੇਸ਼ ਹੋ ਗਈ ਕਿ ਜਦ ਦੰਦਰ ਨੂੰ ਪਾਸ ਨੇ ਟੱਚ ਕੀਤਾ ਤਾ ਤੂੰ ਪਹਿਲੇ ਦਿਨ ਭੇਸ਼ ਹੋ ਗਈ ਜਾਂ ਪਹਿਲੇ ਦਿਨ ਮੰਜੀ ਦੇ ਚਲ ਗਈ ਠੀਕ ਹੈ ਅੱਜ ਵੀ ਤੂੰ ਕਹਿੰਦੀ ਕਿ ਮੈਨੂੰ ਧਮਕੀ ਦਿੰਦਾ ਤੂੰ ਉਦੋਂ ਦੱਸ ਦਿੰਦੀ ਨਾ ਚਰਚ ਵਿੱਚ ਜਾਂਦੀ ਠੀਕ ਹੈ ਬਾਈਬਲ ਚਿਲਕਿਆ ਅੰਤ ਦੇ ਸਮੇਂ ਨਮਕਰਾਮ ਲੋਕ ਹੋਣਗੇ ਉਸੇ ਚਰਚ ਦਾ ਤੁਸੀਂ ਨਾਮ ਖਾਦਾ ਤੇ ਉੱਥੇ ਤੇ ਹਰਰਾਮ ਕਰ ਰਹੇ ਜੀ ਪ੍ਰਭੂ ਦੀ ਨਿੰਦਿਆ ਕਰਾਰ ਹੈ ਗੈਰ ਕੁਮਬ ਦੇ ਕੋਲ ਠੀਕ ਹੈ ਤੇ ਇਸ ਤਰੀਕੇ ਨਾਲ ਪ੍ਰਭੂ ਦਾ ਦਾਸ ਨਹੀਂ ਗਲਤ ਇਹ ਜਿਹੜੀ ਔਰਤ ਆ ਠੀਕ ਹੈ ਜਿਹੜੀ ਔਰਤ ਆ ਕਈ ਲੋਕੀ ਕਹਿੰਦੇ ਰੋਣ ਸੱਚੀ ਅਤਾਰ ਹੁੰਦੀ ਹੈ ਜੇ ਜੇ ਪਾਜ਼ਿਟਿਵ ਰੋਂਡ ਹੈ ਵੀ ਫਿਰ ਤੁਸੀਂ ਕਹਣਾ ਰੋਣ ਦੀ ਗੱਲ ਨਹੀਂ ਹੈਗੀ ਇਹ ਔਰਤ ਵੀ ਜਿਹੜੀ ਜੋਸਫ ਦੇ ਜਿੰਨੇ ਹਮਲਾ ਕੀਤਾ ਹੈ ਨਾ ਉਹ ਵੀ ਰੋਂਡ ਹੈ ਪਹੀ ਆਪਣੇ ਪਤੀ ਦੇ ਸਾਹਮਣੇ ਠੀਕ ਹੈ ਕਿ ਮੈਨੂੰ ਜੂਸਫ ਮੈਨੂੰ ਜਬਰਦਸਤੀ ਕੀਤੀ ਹੈ ਜਬਰਦਸਤੀ ਇਹ ਸੌਤਰੇ ਨੇ ਕੀਤੀ ਜਬਰਦਸਤੀ ਮੇਰੇ ਸਹੁਰਾ ਤੋਂ ਪ੍ਰਭੂ ਦੀ ਦਾਸਨ ਕਿਤੇ ਕਰਨ ਪੈਂਦੀ ਨਹੀਂ ਆ ਤੇ ਤੇਰਾ ਤਾਂ ਨਹੀਂ ਲੱਗਦਾ ਰਿਹਾ ਠੀਕ ਹੈ ਤੇ ਤੇਰੇ ਅੰਦਰ ਪਾਪ ਆ ਤੇਰੀ ਸੋਚ ਵਿੱਚ ਪਾਪ ਆ ਤੇਰੀ ਅੱਖ ਵਿੱਚ ਪਾਪ ਆ ਕਿਉਂਕਿ ਤੂੰ ਪ੍ਰਭੂ ਦੀ ਬੇਟੀ ਨਹੀਂ ਹੈਗੀ ਜੇ ਪ੍ਰਭੂ ਦੀ ਬੇਟੀ ਹੁੰਦੀ ਨਾ ਤੇ ਤੈਨੂੰ ਆਹ ਕੰਮ ਆਹ ਗੰਦ ਬੋਲਣਾ ਨਾਲੇ ਤੂੰ ਪ੍ਰਭੂ ਦੇ ਦਾਸ ਨੂੰ ਬੁਧਨਾਮ ਕਰ ਰਹੀ ਹੈ ਨਾਲੇ মিডিਆ ਨੇ ਤੇਰੀ ਜਖਮਾ ਵੱਡ ਕੇ ਰੱਖ ਦਿੱਤੀ ਤੂੰ ਕਾਹਦੇ ਜੋਗੀ ਰਹਿ ਗਈ ਠੀਕ ਹੈ ਤੈਨੂੰ ਤੇ ਸਾਰੇ ਪੱਛੇ ਮੀਡੀਆ ਨੇ ਮੱਲਾ ਸ਼ਰਯਾਮ ਉਹ ਜਿਹੜਾ ਤੇਰਾ ਘਰ ਵਾਲਾ ਜਿਹੜਾ ਪਾਸਟਰ ਸਮਝਦਾ ਆਪਣੇ ਨੂੰ ਠੀਕ ਹੈ ਬਾਈਬਲ ਚ ਲਿਖਿਆ ਯੂਸੁਫ ਧਰਮੀ ਸੀ ਨਵੇਂ ਨੇਮ ਚ ਮਾਤਾ ਮਰੀਮ ਦਾ ਘਰ ਵਾਲਾ ਪਰ ਉਹ ਚਾਹੁੰਦਾ ਨਹੀਂ ਕਿ ਕਿਸੇ ਨੂੰ ਕਲੰਕਨ ਪ੍ਰਗਟ ਕਰੇ ਠੀਕ ਹੈ ਜਿ세 ਤਰ੍ਹਾਂ ਪਤੀ ਤਰ ਧਰਮੀ ਹੁੰਦਾ ਨਾ ਤੇ ਜੇ ਕੁਛ ਵੀ ਹੁੰਦਾ ਤੋ ਉਹ ਕਿੰਦਰ ਪ੍ਰਭੂ ਦਿਨਾਨ ਚ ਮਾਫ ਕਰ ਦਿੰਦੇ ਜਬ ਪ੍ਰਭੂ ਦਿਨਾਨ ਛੱਡ ਦਿੰਦੇ ਠੀਕ ਹੈ ਤੇ ਇਸ ਤਰੀਕਾ ਨਾਲ ਪ੍ਰਭੂ ਦੇ ਦਾਸ ਨੇ ਗਲਤ ਇਹ ਔਰਤ ਗਲਤ ਆ ਇਹਦਾ ਯਕੀਨ ਨਾ ਕਰਿਓ ਇਹ ਦੂਜੇ ਵਿਰੋਧੀਆ ਬੰਦੇ ਨਾਲ ਖੜੀ ਕੀਤੀ ਆ ਕਿ ਪਾਸਟਲ ਦੇ ਵਿਸ਼ਵਾਸ ਲੋਕਾਂ ਦਾ ਟੁੱਟ ਜਾਊਗਾ ਲੋਕੀ ਚਰਚ ਵਿੱਚ ਨਹੀਂ ਜਾਣਗੇ ਪਰ ਲੋਕੀ ਸਮਝਦਾਰ ਆ ਠੀਕ ਆ ਇਹੋ ਜਿਹੀ ਗੱਲਾਂ ਤੇ ਉਹ ਯਕੀਨ ਨਹੀਂ ਕਰਦੇ ਤੁਸੀਂ ਭਾਵੇਂ ਸਾਰੇ ਮੀਡੀਆ 'ਚ ਰੌਲਾ ਪਾਡੋ ਠੀਕ ਆ ਅਸੀਂ ਪ੍ਰਭੂ ਦੇ ਦਾਸ ਪਾਪਸਿਬਲ ਜਿੰਦਜੀ ਦੇ ਨਾਲ ਆ ਠੀਕ ਆ ਔਰ ਪ੍ਰਭੂ ਉਹਨਾਂ ਨੂੰ ਸ਼ੀਸ਼ ਬਰਕਤ ਦੇ ਯਿਸੂ ਦੇ ਨਾਮ 'ਤੇ ਆਮੀਨ